ਦੋਸਤੋ, ਖਨੌਰੀ ਬਾਰਡਰ ਤੇ ਮੌਜੂਦ ਆਪਾਂ ਇਸ ਸਮੇਂ। ਇੱਥੇ ਲੰਗਰ ਦੀ ਸੇਵਾ, ਪਾਣੀ ਦੀ ਸੇਵਾ, ਦਵਾਈਆਂ ਦੀ ਸੇਵਾ ਤੇ ਹੋਰ ਪਤਾ ਨਹੀਂ ਕਾਹਦੀ ਕਾਹਦੀ ਸੇਵਾ ਡੇਲੀ ਹੁੰਦੀ ਆ। ਹਰ ਰੋਜ਼ ਬਹੁਤ ਸਾਰੇ ਜਿਹੜੇ ਨੇੜੇ ਦੇ ਪਿੰਡ ਆ, ਉਹ ਇੱਥੇ ਲੰਗਰ ਪਾਣੀ ਦੀ ਸੇਵਾ ਕਰਦੇ ਆ। ਪਰ ਅੱਜ ਇੱਥੇ ਇੱਕ ਵੱਖਰੀ ਕਿਸਮ ਦੀ ਸੇਵਾ ਹੋ ਰਹੀ ਆ। ਉਹ ਸੇਵਾ ਕਿਹੜੀ ਆ ਤੇ ਕਿਹਦੇ ਵੱਲੋਂ ਕੀਤੀ ਜਾ ਰਹੀ ਆ, ਉਹ ਵੀ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਦੱਸਦੇ ਆ ਕਿ ਸੋ ਪਿਛਲੇ ਦਿਨੀਂ ਲੰਘੀ 21 ਫਰਵਰੀ ਨੂੰ ਜੋ ਕੁਝ ਵੀ ਇੱਥੇ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਆ। ਉਸ ਦਿਨ ਕਿਸਾਨਾਂ ਦੀਆਂ ਗੱਡੀਆਂ, ਟਰੈਕਟਰ, ਮੋਟਰਸਾਈਕਲ ਤੇ ਹੋਰ ਵਾਹਨ ਜਿਹੜੇ ਉਹਨਾਂ ਦੇ ਟਾਇਰ, ਇੰਜਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ। ਤੇ ਇੱਥੋਂ ਤੱਕ ਕਿ ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ ਸੀ ਜਾਂ ਜਿਹੜੇ ਸੇਵਾ ਕਰਦੇ ਸੀ ਲੰਗਰ ਪਾਣੀ ਦੀ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਸੋ ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ। ਲਗਭਗ ਅੰਦਾਜ਼ਾ ਜਿਹੜਾ ਇਹ ਲਾਇਆ ਜਾ ਰਿਹਾ ਕਿ 14 ਤੋਂ 15 ਲੱਖ ਦਾ ਜਿਹੜਾ ਕਿਸਾਨਾਂ ਦਾ ਉਸ ਦਿਨ ਨੁਕਸਾਨ ਕੀਤਾ ਗਿਆ ਇਹਨਾਂ ਲੋਕਾਂ ਵੱਲੋਂ। ਸੋ ਇਹ ਜਿੰਨਾ ਵੀ ਨੁਕਸਾਨ ਹੋਇਆ, ਜਿੰਨੇ ਵੀ ਵਹੀਕਲ ਡੈਮੇਜ ਹੋਏ ਆ, ਉਹਨਾਂ ਨੂੰ ਸਹੀ ਕਰਾਉਣ ਲਈ, ਭਲਾ ਉਹ ਟਾਇਰ ਹੋਣ, ਕੋਈ ਇੰਜਨ ਦਾ ਕੰਮ ਹੋਵੇ, ਬੈਟਰੀਆਂ ਹੋਣ, ਟਰੈਕਟਰਾਂ, ਕਾਰਾਂ ਦੀਆਂ ਲਾਈਟਾਂ ਹੋਣ, ਸ਼ੀਸ਼ੇ ਹੋਣ, ਸੋ ਸਾਰਾ ਕੰਮ ਇਹ ਹਿੰਦੂ ਭਰਾ ਕਰਵਾਉਣਗੇ ਆ, ਜਿਹੜੇ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਸੋ ਇਹ ਭਰਾ ਉਹ ਸਾਰਾ ਕੰਮ ਕਰਵਾਉਣਗੇ। ਸੋ ਇਹ ਵੀਡੀਓ ਉਹਨਾਂ ਦੇ ਮੂੰਹ ਤੇ ਚਪੇੜ ਦਾ ਕੰਮ ਵੀ ਕਰੂਗੀ, ਜਿਹੜੇ ਹਰ ਵਕਤ ਹਿੰਦੂ ਸਿੱਖ, ਹਿੰਦੂ ਸਿੱਖ ਕਰਦੇ ਰਹਿੰਦੇ ਆ। ਇਹ ਵੀਰ ਦੱਸ ਰਿਹਾ ਸੀ ਕਿ ਜਿੱਦਣ 21 ਤਰੀਕ ਦੀ ਕਿਸਾਨਾਂ ਦੀ ਦਿੱਲੀ ਕੂਚ ਦੀ ਕਾਲ ਸੀ, ਤਾਂ ਇਹ ਵੀ 7-8 ਜਣੇ ਜਿਹੜੇ ਯਾਰ ਦੋਸਤ ਇਕੱਠੇ ਹੋ ਕੇ ਆਏ ਸੀ। ਸੋ ਇਸ ਵੀਰ ਦੇ ਦੱਸਣ ਮੁਤਾਬਕ ਕਿ ਖਨੌਰੀ ਬਾਰਡਰ ਤੇ ਸਾਡੇ ਸਾਹਮਣੇ ਕਹਿੰਦਾ ਵੀ ਇਹ ਜਿਹੜਾ ਇਹਨਾਂ ਨੇ ਲੋਕਾਂ ਨੇ ਕਿਸਾਨਾਂ ਦੇ ਵਾਹਨਾਂ ਦਾ ਨੁਕਸਾਨ ਕੀਤਾ। ਤੇ ਕਹਿੰਦਾ ਅਸੀਂ ਉਸੇ ਦਿਨ ਹੀ ਸਾਰੇ ਦੋਸਤਾਂ ਨੇ ਸਲਾਹ ਕੀਤੀ ਸੀ ਕਿ ਜਿੰਨਾ ਵੀ ਨੁਕਸਾਨ ਇਹਨਾਂ ਕਿਸਾਨਾਂ ਦਾ ਹੋਇਆ, ਇਹ ਆਪਾਂ ਸਾਰੇ ਭਰਾ ਇਕੱਠੇ ਹੋ ਕੇ ਮਤਲਬ ਉਹਨਾਂ ਦੀ ਹੈਲਪ ਕਰਾਂਗੇ, ਸੇਵਾ ਕਰਾਂਗੇ। ਸੋ ਜਿੰਨਾ ਮਰਜ਼ੀ ਪੈਸਾ ਲੱਗ ਜੇ। ਸੋ ਬਹੁਤ ਹੀ ਸ਼ਲਾਘਾਯੋਗ ਕੰਮ ਆ ਇਸ ਵੀਰ ਦਾ, ਸੋ ਐਪਰੀਸ਼ੀਏਟ ਕਰਨਾ ਬਣਦਾ ਆ। ਆਹ ਸਾਰਾ ਨਾਲ ਹਵਾ ਹਵਾ ਦਾ ਲੈ ਕੇ ਆਏ ਸਿਸਟਮ। ਆਹ ਟਾਇਰ ਖੋਲ੍ਹਣ ਵਾਲਾ ਲੈ ਕੇ ਆਏ।
ਬਾਲੇ ਨਾਲ ਦੀ ਜੁਗਾੜ।
ਹਾਂ, ਇਹਦੇ ਵੀ ਚੇਂਜ ਕਰਤੇ ਟਾਇਰ।
ਖੱਟਰ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਪਿੰਡ ਆ ਕੋਹਰੀਆਂ, ਬਲਾਕ ਦਿੜਬਾ, ਸੰਗਰੂਰ ਤੋਂ 13 ਫਰਵਰੀ ਤੋਂ ਲੈ ਕੇ 50 ਬੰਦੇ ਹਰ ਰੋਜ਼ ਲੰਗਰ ਦੀ ਸੇਵਾ ਕਰਨ ਆ ਰਹੇ ਹੈ। ਪਿੰਡ ਕੋਹਰੀਆਂ, ਬਲਾਕ ਦਿੜਬਾ, ਸੰਗਰੂਰ ਜ਼ਿਲ੍ਹਾ। 13 ਫਰਵਰੀ ਤੋਂ ਲੰਗਰ ਦੀ ਸੇਵਾ 50 ਬੰਦੇ ਰੋਜ਼ ਕਰਨ ਆ ਰਹੇ ਆ। ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਸਾਰੇ ਮੋਰਚੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਆਓ ਜੀ ਮਾਤਾ ਜੀ।
ਇਹ ਸਾਡਾ ਆਪਦਾ ਹੱਕ ਬਣਦਾ ਹੈ। ਜਦੋਂ ਅਸੀਂ ਜੰਮੇ ਇੱਥੇ ਆ, ਪਲੇ ਇੱਥੇ ਆ, ਇਹਨਾਂ ਦੇ ਹੱਥਾਂ 'ਚ ਹੀ ਖੇਡ ਕੇ ਵੱਡੇ ਹੋਏ ਆ, ਤਾਂ ਇਹ ਸਾਡਾ ਆਪਦਾ ਹੀ ਫਰਜ਼ ਬਣਦਾ ਹੈ ਕਿ ਜਦੋਂ ਸਾਡੇ ਕਿਸਾਨਾਂ ਨਾਲ ਇੰਨਾ ਕੁਝ ਹੋ ਰਿਹਾ ਹੈ ਤਾਂ ਸਾਨੂੰ ਵੀ ਇੱਥੇ ਆਉਣਾ ਚਾਹੀਦਾ ਹੈ। ਉਹਦੇ ਕਰਕੇ ਆਏ ਆ ਜੀ। ਬਿਲਕੁਲ ਇੱਥੇ ਸੀ ਜੀ। ਉਦੋਂ ਅਸੀਂ ਜੂਸ ਦੀਆਂ ਬੋਤਲਾਂ ਤੇ ਕੋਲਡ ਡਰਿੰਕ ਦੀਆਂ ਬੋਤਲਾਂ ਲੈ ਕੇ ਆਏ ਸੀ। ਜਦੋਂ ਉਹਨਾਂ ਗੁੰਡਿਆਂ ਵੱਲੋਂ ਸਾਡੇ ਇੱਥੇ ਟਰੈਕਟਰ ਤੋੜੇ ਗਏ, ਗੱਡੀਆਂ ਤੋੜੀਆਂ ਗਈਆਂ, ਨੁਕਸਾਨ ਪਹੁੰਚਾਏ ਗਏ, ਅੱਥਰੂ ਗੈਸ ਦੇ ਗੋਲੇ ਗੇਰੇ ਗਏ, ਇੱਥੋਂ ਅਸੀਂ 10-15 ਫੁੱਟ ਦੀ ਦੂਰੀ ਤੇ ਖੜੇ ਸੀ ਤੇ ਭੱਜ ਦੌੜ ਮੱਚੀ ਜਦੋਂ, ਉਦੋਂ ਅਸੀਂ ਜਾਂਦੇ ਜਾਂਦੇ ਸਾਡੀਆਂ ਅੱਖਾਂ 'ਚੋਂ ਦੇਖ ਕੇ ਅੱਥਰੂ ਆਏ ਕਿ ਸਾਡੇ ਭਰਾਵਾਂ ਨਾਲ ਆਹ ਕੀ ਕੁਝ ਹੋ ਰਿਹਾ ਹੈ। ਉਹ ਤੋਂ ਬਾਅਦ ਜਾ ਕੇ ਅਸੀਂ ਸਲਾਹ ਕੀਤੀ, ਜਿੰਨੇ ਵੀ ਅਸੀਂ ਦੋਸਤ ਆਏ ਸੀ, ਉਦੋਂ 8-10 ਦੋਸਤ ਆਏ ਸੀ। ਇੱਕ ਆ ਸਾਡਾ ਭਰਾ ਆਇਆ ਪਾਤੜਾਂ ਤੋਂ, ਕਿਸਾਨ ਟਾਇਰ ਸਰਵਿਸ ਤੋਂ। ਜਦੋਂ ਇਹਨੂੰ ਸਵੇਰੇ ਪਤਾ ਲੱਗਿਆ ਕਿ ਅਸੀਂ ਆਹ ਉਪਰਾਲਾ ਕਰ ਰਹੇ ਹਾਂ ਤਾਂ ਇਹਦਾ ਫੋਨ ਆਇਆ ਕਿ ਮੈਨੂੰ ਵੀ ਨਾਲ ਲੈ ਕੇ ਜਾਈਓ, ਮੈਂ ਆਪਦੇ ਹੱਥਾਂ ਦੇ ਨਾਲ ਟਾਇਰ ਚੇਂਜ ਕਰੂੰਗਾ, ਟਿਊਬਾਂ ਚੇਂਜ ਕਰੂੰਗਾ, ਤੇ ਹੁਣ ਕਰ ਵੀ ਰਿਹਾ ਸੀਗਾ।